ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਕਹਿ ਸਕਦੇ ਹਾਂ ਕਿ ਅਠਾਈ ਮਾਰਚ ਨੂੰ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਬਿਲਕੁਲ ਕਿਸਾਨ ਨੇ ਜਿਹੜੇ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਸੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ, ਔਰ ਉਸ ਤੋਂ ਬਾਅਦ ਜਦੋਂ ਕੇਂਦਰ ਦੇ ਨਾਲ ਮੀਟਿੰਗ ਹੋਈ ਸੀ, ਮੀਟਿੰਗ ਤੋਂ ਬਾਅਦ ਕਹਿ ਸਕਦੇ ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ, ਉਹਨਾਂ ਦਾ ਸਮਾਨ ਵੀ ਚੋਰੀ ਹੋ ਗਿਆ ਸੀ। ਤਾਂ ਬਾਕੀ ਮੁੱਦਿਆਂ ਨੂੰ ਲੈ ਕੇ ਅੱਜ ਐਸਕੇਐਮ ਦੀ ਬਾਕੀ ਯੂਨੀਅਨਾਂ ਦੇ ਨਾਲ ਮੀਟਿੰਗ ਹੋਈ ਸੀ ਤੇ ਮੀਟਿੰਗ ਤੋਂ ਇਹ ਸਿੱਟਾ ਆਇਆ ਕਿ ਅਠਾਈ ਮਾਰਚ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨ ਨੇ ਜਿਹੜੇ ਰੋਸ ਪ੍ਰਦਰਸ਼ਨ ਕਰਨਗੇ।
ਬਹੁਤ ਸਾਰੀਆਂ ਸਰਕਾਰਾਂ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਮੰਗਾਂ ਪ੍ਰਤੀ ਵੀ ਹੋਈਆਂ, ਪਰ ਇਹੋ ਜਿਹੀ ਸਰਕਾਰ ਜਾਂ ਇਹੋ ਜਿਹਾ ਨਿਕੰਮਾ ਮੁੱਖ ਮੰਤਰੀ ਅਸੀਂ ਨਹੀਂ ਦੇਖਿਆ ਜਿਹੜਾ ਮੀਟਿੰਗ 'ਤੇ ਸੱਦ ਕੇ ਆਗੂਆਂ ਨੂੰ, ਉਹਨਾਂ ਦੀ ਜਦੋਂ ਸੈਂਟਰ ਸਰਕਾਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਹੋਈ ਆ, ਉਹਨਾਂ ਨੂੰ ਬਾਅਦ ਦੇ ਵਿੱਚ ਜਿਹੜਾ ਜਦੋਂ ਉਹ ਮੀਟਿੰਗ ਤੋਂ ਜਾ ਰਹੇ ਸੀਗੇ, ਫੇਰ ਮੀਟਿੰਗ ਤੈਅ ਕਰ ਲਈ ਸੀਗੀ, ਪਰ ਫੇਰ ਉਹਨਾਂ ਨੂੰ ਧੋਖੇ ਦੇ ਨਾਲ ਜਿਹੜਾ ਆਗੂਆਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਅਤੇ ਉਹਨਾਂ ਨੂੰ ਉਦੋਂ ਵੀ ਵੱਡਾ ਜ਼ਬਰ ਜਿਹੜਾ ਆ ਉੱਥੇ ਜਿਹੜਾ ਉਹ ਸਵਾ ਸਾਲ ਤੋਂ ਤਕਰੀਬਨ ਲਗਭਗ ਹੀ ਹੋ ਚੱਲਿਆ ਸੀਗਾ, ਸਾਲ ਤੋਂ ਉੱਪਰ, ਵੀ ਉੱਥੇ ਜਿਹੜੇ ਬੈਠੇ ਆ ਉਹ ਐ ਪਰਸੈਪਸ਼ਨ ਇਹ ਬਣਾਤੀ ਵੀ ਕਿਸਾਨਾਂ ਨੇ ਉਹ ਜਿਹੜਾ ਰਸਤਾ ਰੋਕਿਆ। ਪਰ ਜਦੋਂ ਇੱਧਰ ਆਪਾਂ ਨਿਗਾਹ ਮਾਰਦੇ ਹਾਂ, ਜਿਹੜਾ ਮੋਦੀ ਦੀ ਜਿਹੜੀ ਪਲੈਨਿੰਗ ਸੀਗੀ, ਹਰਿਆਣਾ ਸਰਕਾਰ ਨੇ ਉਹਨੂੰ ਕੀ ਹੱਕ ਬਣਦਾ ਵੀ ਇਹ ਜਿਹੜਾ ਆ ਕੰਧਾਂ ਐਡ ਐਡੀਆਂ ਕਰਕੇ ਕਿੱਲ ਠੋਕ ਕੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ। ਉਹ ਅਸੀਂ ਜ਼ਬਰ ਦੀ ਨਿਖੇਧੀ ਕਰਦੇ ਹਾਂ। ਜਿਹੜਾ ਰਾਤ ਨੂੰ ਉੱਥੇ ਉਹਨਾਂ ਨੇ ਇਹ ਕਹਿ ਰਹੇ ਆ, ਜਿਹੜਾ ਨਾਨਕ ਸਿੰਘ ਐਸ ਐਸ ਪੀ ਸੀਗਾ ਜਾਂ ਜਿਹੜਾ ਆਈ ਜੀ ਉਹ ਮਨਦੀਪ ਸਿੰਘ ਸਿੱਧੂ ਆ, ਉਹ ਐਂ ਕਹਿ ਰਹੇ ਸੀਗੇ ਵੀ ਅਸੀਂ ਸ਼ਾਂਤਮਈ ਇਹਨਾਂ ਨੂੰ ਅਪੀਲ ਕੀਤੀ ਸੀਗੀ। ਕੋਈ ਅਪੀਲ ਕੀਤੀ ਨਹੀਂ ਕੀਤੀ, ਉਹਨਾਂ 'ਤੇ ਜ਼ਬਰ ਢਾਇਆ ਹੈਗਾ।
ਮੰਗਾਂ ਕੀ ਹੈਗੀਆਂ ਹੁਣ ਆਪਣੀਆਂ ਜਿਹੜੀਆਂ ਧਰਨੇ ਨੂੰ ਲੈ ਕੇ?
ਹਾਂਜੀ, ਮੰਗਾਂ ਸਾਡੀਆਂ ਇਹ ਆ ਵੀ ਜਿੱਥੇ ਮੁੱਖ ਮੰਤਰੀ ਸਾਡੀ ਮੀਟਿੰਗ ਸੱਦ ਇਹ ਇਹ ਪ੍ਰਚਾਰ ਆ ਨਾ ਮੀਡੀਆ ਦੇ ਵਿੱਚ ਵੀ, ਲੋਕਾਂ 'ਚ ਵੀ, ਵੀ ਇਹਨਾਂ ਦੀਆਂ ਸੈਂਟਰ ਦੇ ਨਾਲ ਹੀ ਆ ਮੰਗਾਂ, ਸਾਡੇ ਨਾਲ ਕੋਈ ਮੰਗਾਂ ਨਹੀਂ।
ਮੰਗਾਂ ਕਿਹੜੀਆਂ ਕਿਹੜੀਆਂ ਹੈਗੀਆਂ?
ਸਾਡੀਆਂ ਮੰਗਾਂ ਪੰਜਾਬ ਸਰਕਾਰ ਨਾਲ ਅਸੀਂ ਅਠਾਰਾਂ ਮੰਗਾਂ, ਅੱਠਾਂ ਮੰਗਾਂ 'ਤੇ ਜਦੋਂ ਮੀਟਿੰਗ ਹੋਈ, ਇਹ ਵਿੱਚੋਂ ਛੱਡ ਕੇ ਭੱਜ ਗਿਆ ਔਰ ਕਹਿ ਤਾ ਵੀ ਜਾਓ ਤੁਸੀਂ ਧਰਨੇ ਲਾ ਲਓ, ਜੋ ਮਰਜ਼ੀ ਕਰ ਲਓ। ਸਾਡੀ ਅੱਜ ਉਹ ਮੰਗ ਆ ਵੀ ਜਿਹੜੀਆਂ ਮੰਗਾਂ ਛੱਡ ਕੇ ਗਿਆ, ਜਿਹੜੀਆਂ ਮੰਗਾਂ ਤਾਂ ਜਿੱਥੋਂ ਤੱਕ ਹੋਈ ਸੀ ਗੱਲ, ਉਹਨਾਂ ਤੋਂ ਦੁਬਾਰਾ ਸਾਡੀ ਫੇਰ ਸ਼ੁਰੂ ਕੀਤੀ ਜਾਵੇ। ਜਿਹੜੇ ਉਹ ਸਾਡੇ ਸਾਥੀ ਆ ਫੜੇ ਹੋਏ ਆ, ਗ੍ਰਿਫਤਾਰ ਕੀਤੇ ਆ, ਜੇਲ੍ਹਾਂ ਵਿੱਚ ਬੰਦ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜਿਹੜੇ ਡੱਲੇਵਾਲ ਅਤੇ ਦੂਜਾ ਪੰਧੇਰ ਆ, ਸਾਡੇ ਆਗੂ ਆ, ਜਿਨ੍ਹਾਂ ਨੂੰ ਧੋਖੇ ਦੇ ਨਾਲ ਗ੍ਰਿਫਤਾਰ ਕੀਤਾ ਸੀ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਸਾਡੀਆਂ ਇਹ ਮੁੱਖ ਮੰਗਾਂ ਅਜੇ ਇਸ ਜ਼ਬਰ ਦੇ ਖਿਲਾਫ ਆ, ਕਿਉਂਕਿ ਮੁੱਖ ਮੰਤਰੀ ਨੇ ਜਿਹੜਾ ਇਹ ਵਾਅਦਾ ਖਿਲਾਫੀ ਕੀਤੀ ਆ, ਸਾਨੂੰ ਵੀ ਜਦੋਂ ਇੱਕ ਪਾਸੇ ਉਹਨਾਂ ਦੇ ਜ਼ਬਰ ਢਾਇਆ ਗਿਆ ਸੀ, ਦੂਜੇ ਪਾਸੇ ਐਸਕੇਐਮ ਨੂੰ ਸੱਦ ਕੇ ਜਿਹੜਾ ਮੀਟਿੰਗ ਦਾ ਸੱਦਾ ਦਿੱਤਾ ਸੀਗਾ, ਉਹ ਸਾਡੀ ਐਸਕੇਐਮ ਨੇ, ਸਾਡੀ ਜਥੇਬੰਦੀ ਉਗਰਾਹਾਂ ਜਥੇਬੰਦੀ ਨੇ ਸਾਫ਼ ਤੌਰ 'ਤੇ ਕਹਿ ਦਿੱਤਾ, ਜਿੰਨਾ ਚਿਰ ਉਹ ਜਿਹੜਾ ਉਹਨਾਂ ਦਾ ਚੋ ਸਮਾਨ ਜਿਹੜਾ ਚੋਰ ਜ਼ਬਤ ਕੀਤਾ ਹੋਇਆ ਉਹ ਵਾਪਸ ਨਹੀਂ ਦਿੰਦੇ, ਜਿੰਨਾ ਚਿਰ ਉਹਨਾਂ ਸਾਥੀਆਂ ਨੂੰ ਰਿਹਾ ਨਹੀਂ ਕਰਦੇ, ਜੇ ਗ੍ਰਿਫਤਾਰ ਸਾਥੀਆਂ ਨੂੰ, ਅਤੇ ਜਿਹੜੇ ਪੁਲਿਸ ਅਧਿਕਾਰੀ ਇਹਦੇ ਲਈ ਦੋਸ਼ੀ ਆ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਨਹੀਂ ਦਿੰਦੇ ਅਸੀਂ। ਅਤੇ ਸਾਡਾ ਜਿਹੜੀ ਮੀਟਿੰਗ ਜਿੱਥੇ ਟੁੱਟੀ ਸੀਗੀ ਉਹ 'ਤੇ ਸਾਡੇ ਨਾਲ ਮੁੱਖ ਮੰਤਰੀ ਫੇਰ ਨਹੀਂ ਮੀਟਿੰਗ ਕਰਦਾ। ਉਹਨੇ ਚਾਲ ਖੇਡਣ ਦੀ ਕੋਸ਼ਿਸ਼ ਕੀਤੀ ਕਿ ਖੇਤੀਬਾੜੀ ਮੰਤਰੀ ਜਿਹੜਾ ਖੁੱਡੀਆਂ ਆ ਉਹ ਮੀਟਿੰਗ ਕਰੂਗਾ। ਮਤਲਬ ਇਹ ਮੋਦੀ ਦੀ ਵੀ ਨੀਅਤ ਇਹੀ ਸੀਗੀ, ਉਹ ਵੀ ਪਹਿਲਾਂ ਜਿਹੜਾ ਮੀਟਿੰਗ ਜਿਹੜੀ ਆ ਆਪ ਨਹੀਂ ਕਰਦਾ ਸੀਗਾ, ਮੰਤਰੀਆਂ ਨੂੰ ਭੇਜਦਾ ਸੀਗਾ। ਦੂਜੀ ਹੁਣ ਇਹਦੀ ਵੀ ਨੀਤ ਜਿਹੜੀ ਬੀ ਟੀਮ ਆ ਇਹ ਉਹਦੀ ਮੋਦੀ ਭਾਜਪਾ ਦੀ, ਇਹਦੀ ਵੀ ਉਹੀ ਚਾਲ ਆ ਵੀ ਮੈਂ ਮੰਤਰੀਆਂ ਦੇ ਨਾਲ ਇਹਨਾਂ ਨੂੰ ਉਲਝਾਈ ਰੱਖਾਂ, ਮੈਂ ਮੀਟਿੰਗ 'ਚ ਨਹੀਂ। ਪਰ ਸਾਡਾ ਇਹ ਮਤਲਬ ਜਥੇਬੰਦੀਆਂ ਦਾ ਇਹ ਫੈਸਲਾ, ਐਸਕੇਐਮ ਦਾ ਫੈਸਲਾ ਵੀ ਜਿੰਨਾ ਚਿਰ ਮੁੱਖ ਮੰਤਰੀ ਉਹਨਾਂ ਮੰਗਾਂ 'ਤੇ ਜਿਹੜੀਆਂ ਛੱਡ ਕੇ ਗਿਆ ਸੀਗਾ ਸਾਡੇ ਨਾਲ ਮੀਟਿੰਗ ਨਹੀਂ ਕਰਦਾ, ਉਹ ਓਨਾ ਚਿਰ ਅਸੀਂ ਹੋਰ ਜਿਹੜਾ ਵੀ ਤਿੱਖੇ ਤੋਂ ਤਿੱਖਾ ਸੰਘਰਸ਼ ਉਲੀਕਾਂਗੇ ਔਰ ਇਹ ਚੁੱਪ ਕਰਕੇ ਨਹੀਂ ਬੈਠੂਗਾ। ਇਹ ਜਿਹੜਾ ਇਹਨੂੰ ਮਾਮਲਾ ਮੁੱਖ ਮੰਤਰੀ ਨੂੰ ਮਹਿੰਗਾ ਪਊਗਾ, ਕਿਉਂਕਿ ਅਤੇ ਅੱਜ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਅਸੀਂ ਕੀਤੀ ਆ ਇਹਦੀ ਤਿਆਰੀ ਵਾਸਤੇ ਅਠਾਈ ਵਾਸਤੇ, ਉਹ ਸਾਰੇ ਜਿੰਨੇ ਵਰਗ ਆ, ਜਿੰਨੇ ਪੀੜਤ ਆ, ਚਾਹੇ ਕਿਰਤੀ ਖੇਤ ਮਜ਼ਦੂਰ ਆ, ਚਾਹੇ ਟਰੱਕ ਆਪਰੇਟਰ ਯੂਨੀਅਨ ਆ, ਮਤਲਬ ਅੱਜ ਜਿਹੜਾ ਵੀ ਵੱਡਾ ਹਮਲਾ ਆ ਰਿਹਾ ਹੈਗਾ ਉਹਦੇ ਨਾਲ ਸਾਰੇ ਪ੍ਰਭਾਵਿਤ ਹੋਣੇ ਆ। ਇਸ ਕਰਕੇ ਜਿਹੜਾ ਦਿੱਲੀ ਮੋਰਚਾ ਚੱਲਿਆ ਸੀਗਾ, ਜੇ ਸਾਰੇ ਕਿਰਤੀ ਲੋਕਾਂ ਨੇ ਉੱਥੇ ਸਾਥ ਦਿੱਤਾ ਸੀਗਾ ਤਾਂ ਉਹ ਇਤਿਹਾਸਕ ਘੋਲ ਹੋ ਨਿਬੜਿਆ ਸੀ, ਮੋਦੀ ਨੂੰ ਮੂੰਹ ਦੀ ਖਾਣੀ ਪਈ ਸੀ। ਅੱਜ ਵੀ ਅਸੀਂ ਦਾਅਵਾ ਕਰਦੇ ਹਾਂ ਇਹ ਸੰਘਰਸ਼ ਜਿਹੜੀਆਂ ਲੋਕ ਲਹਿਰਾਂ ਇੱਦਾਂ ਨਹੀਂ ਰੁਕਦੀਆਂ ਹੁੰਦੀਆਂ, ਚਾਹੇ ਜਿੰਨੀਆਂ ਮਰਜ਼ੀਆਂ ਗ੍ਰਿਫਤਾਰੀਆਂ ਕਰ ਲਵੇ, ਜਿੰਨੀਆਂ ਮਰਜ਼ੀ ਜੇਲ੍ਹਾਂ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਐਸਕੇਐਮ ਦਾ ਫੈਸਲਾ ਹੋਊਗਾ ਉਹ ਅਸੀਂ ਮਤਲਬ ਬੜੇ ਜ਼ੋਰ ਸ਼ੋਰ ਨਾਲ ਇਹ ਜ਼ਿਲ੍ਹਾ ਵੀ ਲਾਗੂ ਕਰੂਗਾ।
ਹੁਣ ਜੀ ਫਤਿਹ। ਮੈਂ ਟਰੱਕ ਯੂਨੀਅਨ ਫਿਲੌਰ ਆਲ ਜਲੰਧਰ ਵੱਲੋਂ ਸਾਡੀਆਂ ਤਾਂ ਮੰਗਾਂ ਇਹੀ ਆ ਡੀਸੀ ਸਾਹਿਬ ਵੱਲੋਂ, ਡੀਸੀ ਸਾਹਿਬ ਨੂੰ ਔਰ ਭਗਵੰਤ ਮਾਨ ਜੀ ਨੂੰ, ਉਹ ਤਾਂ ਲੁੱਟਣ ਤੇ ਕੁੱਟਣ ਤੇ ਜਿੱਦਾਂ ਕਿਸਾਨਾਂ ਨੂੰ ਕੁੱਟਦੀ ਹੈ, ਇੱਦਾਂ ਹੀ ਟਰੱਕਾਂ ਵਾਲਿਆਂ ਨੂੰ ਵੀ ਲੁੱਟ ਰਹੀ ਆ। ਸਾਡੇ ਕੋਲ ਪੈਂਹਠ ਸੌ ਰੁਪਈਆ ਦਾ ਟੈਕਸ ਦਾ ਦੇ ਨਹੀਂ ਹੋ ਰਿਹਾ ਔਰ ਇਹਨੀ ਪੱਚੀ ਹਜ਼ਾਰ ਰੁਪਇਆ ਕਹਿੰਦੇ ਸਾਲ ਦਾ ਸਾਨੂੰ ਸਾਰਾ ਐਡਵਾਂਸ ਹੀ ਦਿਓ, ਫਿਰ ਗੱਡੀਆਂ ਚੱਲਣ ਦੇਵਾਂਗੇ। ਜਾਂ ਜਿਨ੍ਹਾਂ ਨੇ ਲੋਕਾਂ ਨੇ ਕੁਆੜ 'ਚ ਗੱਡੀਆਂ ਵੇਚਤੀਆਂ ਜਾਂ ਘਰ ਘਰਾਂ 'ਚ ਖੜ੍ਹੀਆਂ ਗੱਡੀਆਂ ਕੀਤੀਆਂ ਆ, ਉਹਨਾਂ ਦਾ ਜੋ ਪਿਛਲੀ ਅਦਾਇਗੀ ਆ ਉਹ ਵੀ ਸਾਨੂੰ ਵਸੂਲ ਕਰਕੇ ਦਿਓ। ਅਤੇ ਇੱਡਾ ਕੋਈ ਬਹੁਤਾ ਫਾਇਦੇਮੰਦ ਟਰੱਕਾਂ ਦਾ ਨਿੱਘਾ ਧੰਦਾ, ਅਤੇ ਇਹਨਾਂ ਨੇ ਸਾਨੂੰ ਵੀ ਮਾਰਨ ਅਤੇ ਕੁੱਟਣ ਦੀ ਨੀਤ ਨਾਲ ਇੱਕ ਟੂਲ ਪਲਾਜ਼ੇ ਲਾਤੇ, ਤੇਲ ਵਧਾਤਾ, ਤਾਂ ਸਾਨੂੰ ਕਿਸੇ ਪਾਸਿਓਂ ਕੋਈ ਰਾਹਤ ਨਹੀਂ। ਅਸੀਂ ਤਾਂ ਸਾਨੂੰ ਅਸੀਂ ਸਾਰਿਆਂ ਵੀਰਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਅਸੀਂ ਮੀਟਿੰਗ ਕੀਤੀ ਸੀ ਕਿ ਸਾਡੀਆਂ ਵੀ ਮੰਗਾਂ ਇਹਦੇ ਵਿੱਚ ਰੱਖੀਆਂ ਜਾਣ। ਜੋ ਸਾਡਾ ਪੱਚੀ ਹਜ਼ਾਰ ਰੁਪਈਆ ਸਾਡੇ ਕੋਲ ਐਡਵਾਂਸ ਲੈ ਰਿਹਾ ਆ, ਅਸੀਂ ਇੰਨੇ ਦੇਣ ਦੇ ਯੋਗ ਨਹੀਂ ਗੇ। ਸਾਨੂੰ ਇੰਸਟਾਲਮੈਂਟ ਦੇ ਵਿੱਚ ਜਿੱਦਾਂ ਅੱਗੇ ਚੱਲਦਾ ਸੀ ਉੱਦਾਂ ਚੱਲਣਾ ਚਾਹੀਦਾ।
ਅਠਾਈ ਦਾ ਸਮਰਥਨ ਕਰਦੇ।
ਹਾਂਜੀ, ਅਸੀਂ ਅਠਾਈ ਤਰੀਕ ਦਾ ਸਾਰੇ ਟਰੱਕਾਂ ਯੂਨੀਅਨਾਂ, ਟਰੱਕਾਂ ਵਾਲੇ ਵੀਰ, ਟਰਾਂਸਪੋਰਟ ਵਾਲੇ ਵੀਰ ਸਾਰੇ ਅਠਾਈ ਤਰੀਕ ਦਾ ਅਸੀਂ ਇੱਥੇ ਜੋ ਵੀ ਸਮਰਥਨ ਦੇਵਾਂਗੇ ਔਰ ਅਸੀਂ ਵੱਡੀ ਗਿਣਤੀ ਦੇ ਨਾਲ ਅਸੀਂ ਸਾਰੇ ਵੀਰ ਜਿਹੜੇ ਟਰੱਕਾਂ ਵਾਲੇ ਆ, ਉਹ ਕਿਸਾਨ ਵੀ ਆ ਔਰ ਉਹਨਾਂ ਨੇ ਸੈਪਰੇਟ ਤੇ ਆਪਣੇ ਟਰੱਕਾਂ ਦਾ ਧੰਦਾ ਵੀ ਕੀਤਾ ਵਾ। ਇਸ ਕਰਕੇ ਅਸੀਂ ਟਰਾਂਸਪੋਰਟਾਂ ਵਾਲੇ, ਟਰੱਕਾਂ ਵਾਲੇ, ਟਰੱਕ ਯੂਨੀਅਨ ਵਾਲੇ ਸਾਰੇ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਆ। ਇੰਨੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।